Snow Music Studio.
ਸਤਿ ਸ਼੍ਰੀ ਅਕਾਲ ਜੀ। ਆਪਾਂ ਇਸ ਟਾਈਮ ਪਿੰਡ ਭਬਾਤ ਡਿਸਪੈਂਸਰੀ ਹੈਗੀ, ਆਪਾਂ ਉੱਥੇ ਖੜ੍ਹੇ ਹਾਂ, ਸਬ ਸੈਂਟਰ ਭਬਾਤ ਹੈਗਾ ਜੀ। ਇੱਥੇ ਪਹਿਲਾਂ ਤਾਂ ਕੁਛ ਸੱਤ ਅੱਠ ਦਿਨਾਂ ਤੋਂ ਕੋਈ ਪ੍ਰੋਬਲਮ ਚੱਲ ਰਹੀ ਸੀ ਵੈਕਸੀਨ ਦੀ, ਪਰ ਅੱਜ ਪਤਾ ਲੱਗਾ ਕਿ ਪ੍ਰੋਪਰ ਹੀ ਚੱਲ ਗਈ ਆ। ਆਪਾਂ ਗੱਲ ਕਰਦੇ, ਸਾਡੇ ਨਾਲ ਡਾਕਟਰ ਮੋਹਨ ਸਿੰਘ ਜੀ ਹੈਗੇ ਆ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਇਹ ਸਰ ਜਿੱਦਾਂ ਵੈਕਸੀਨ ਦੀ ਪਿੱਛੇ ਕੁਝ ਪੰਜ ਸੱਤ ਦਸ ਦਿਨ ਤੋਂ ਪ੍ਰੋਬਲਮ ਆ ਰਹੀ ਸੀ, ਕਿੱਦਾਂ ਹੁਣ ਠੀਕ ਹੈ ਜੀ ਇਹ?
ਨਹੀਂ, ਹੁਣ ਤਾਂ ਸਰ ਸਾਡੇ ਕੋਲ ਆ ਰਹੀ ਹੈਗੀ ਹੈ ਅਤੇ ਜਿਵੇਂ ਜਿਵੇਂ ਸਾਨੂੰ ਵੈਕਸੀਨ ਮਿਲੀ ਜਾਂਦੀ ਹੈ, ਅਕੋਰਡਿੰਗ ਟੂ ਅਸੀਂ ਸਾਰਿਆਂ ਦੀ ਵੈਕਸੀਨ ਕਰੀ ਜਾਂਦੇ ਹਾਂ।
ਅੱਛਾ ਜੀ,
ਅਤੇ ਅਸੀਂ ਪੰਤਾਲੀ ਸਾਲ ਦੇ ਜਿਹੜੇ ਹੈਗੇ ਬੰਦੇ ਉਹਨੂੰ ਰਜਿਸਟਰ ਕਰਦੇ ਹਾਂ ਅਤੇ ਉਹ ਪੰਤਾਲੀ ਸਾਲ ਤੋਂ ਜਿੰਨੇ ਵੀ ਆ ਰਹੇ ਬੰਦੇ, ਅਸੀਂ ਪ੍ਰੋਪਰਲੀ ਉਹਨਾਂ ਨੂੰ ਵੈਕਸੀਨੇਸ਼ਨ ਕਰ ਰਹੇ ਹਾਂ। ਇਹ ਕੋਵੀਸ਼ੀਲਡ ਅਸੀਂ ਲਗਾ ਰਹੇ ਹਾਂ ਅਤੇ ਉਹ ਪ੍ਰੋਪਰਲੀ ਸਾਡਾ ਕੰਮ ਕਰਦਾ।
ਅੱਛਾ ਜੀ। ਇਹ ਸਰ ਆਪਾਂ ਕਿੰਨੇ ਕੁ ਵੈਕਸੀਨ ਅੱਜ ਤੱਕ ਕਰ ਚੁੱਕੇ ਹੁਣ ਤੱਕ, ਜੇ ਆਪਾਂ ਹੁਣ ਤੱਕ ਦੀ ਗੱਲ ਕਰੀਏ ਤਾਂ?
ਇੱਥੋਂ ਦੀ ਗੱਲ ਕਰੀਏ ਆਪਾਂ ਸਰ, ਅਸੀਂ ਸੈਸ਼ਨ ਲਗਾਉਂਦੇ ਹੈਗੇ ਹਾਂ।
ਹਾਂਜੀ ਹਾਂਜੀ, ਇੱਥੇ ਦੀ ਗੱਲ ਕਰੀਏ। ਅੱਛਾ
ਸੈਸ਼ਨ ਦੇ ਵਿੱਚ ਸਾਡਾ ਇਹ ਹੁੰਦਾ ਕਿ ਮੈਕਸੀਮਮ ਅਸੀਂ ਡੋਜ਼ ਲਗਾ ਦਈਏ ਅਤੇ ਅਸੀਂ ਮੋਰ ਦੈਨ ਹੰਡਰਡ ਜਿਹੜੇ ਹੈਗੇ ਆ ਪੇਸ਼ੈਂਟ ਕਵਰ ਕਰਦੇ ਹਾਂ। ਅਤੇ ਅਸੀਂ ਲਾਸਟ ਟਾਈਮ ਅਸੀਂ ਲਗਾਏ ਸੀਗੇ ਅਤੇ ਹੰਡਰਡ ਐਂਡ ਟੈਨ ਪੇਸ਼ੈਂਟ cover ਕੀਤੇ ਸੀਗੇ ਅਤੇ ਅੱਜ ਹੁਣ ਅਸੀਂ ਲਗਾ ਰਹੇ ਹਾਂ ਅਤੇ ਫੋਰਟੀ ਵਨ ਨੂੰ ਅਸੀਂ ਵੈਕਸੀਨੇਸ਼ਨ ਕਰ ਚੁੱਕੇ।
ਸਰ, ਜੇ ਆਪਾਂ ਓਵਰਆਲ ਗੱਲ ਕਰੀਏ ਕਰੋਨਾ ਦੀ, ਜਿੱਦਾਂ ਬੜਾ ਇੱਕ ਵਾਰੀ ਬੜੀ ਪੀਕ 'ਤੇ ਚਲਾ ਗਿਆ, ਹੁਣ ਕੁਛ ਘਟਣਾ ਚਾਲੂ ਹੋਇਆ ਤੁਹਾਡੇ ਹਿਸਾਬ ਨਾਲ ਕਿ ਨਹੀਂ ਜੀ?
ਸਰ, ਇੱਦਾਂ ਹੈਗਾ ਕਿ ਇਹ ਤਾਂ ਪਬਲਿਕ 'ਤੇ ਹੈ ਕਿ ਉਹ ਆਪਣਾ ਸੋਸ਼ਲ ਡਿਸਟੈਂਸ ਬਣਾ ਕੇ ਰੱਖੇ, ਪ੍ਰੋਪਰਲੀ ਆਪਣਾ ਸੈਨੀਟਾਈਜ਼, ਹੱਥ ਸੈਨੀਟਾਈਜ਼ ਕਰੇ, ਤਾਂ ਇਹ ਤੋਂ ਆਪਾਂ ਬਚਿਆ ਜਾ ਸਕਦਾ। ਅਤੇ ਵੈਕਸੀਨ ਦਾ ਇੱਕ ਤਰੀਕਾ ਹੈਗਾ, ਵੈਕਸੀਨ ਜਿਹੜੀ ਵੈਰੀ ਇੰਪੋਰਟੈਂਟ ਹੈ। ਵੈਕਸੀਨ ਲਗਾਵਾਂਗੇ ਤਾਂ ਅਸੀਂ ਬਚ ਸਕਦੇ ਹਾਂ, ਕਿਉਂਕਿ ਇਹਦੀ ਮਹਾਮਾਰੀ, ਇਹਦਾ ਟਰੀਟਮੈਂਟ ਇੰਨਾ ਪ੍ਰੋਪਰਲੀ ਹੈ ਨਾ ਹੈ ਨਹੀਂ। ਇਸ ਕਰਕੇ ਸਾਨੂੰ ਜਿਹੜੀ ਵੈਕਸੀਨ ਹੀ ਹੈਗੀ ਹੈ ਇਹਦਾ ਅਸਲੀ ਜਿਹੜਾ ਹੈਗਾ।
ਤੇ ਮਰੀਜ਼ ਕੁਝ ਅੱਗੇ ਨੂੰ ਘਟਣੇ ਸ਼ੁਰੂ ਹੋਏ, ਕੋਈ ਕਾਊਂਟਿੰਗ ਜਿੱਦਾਂ ਕਹੀ ਤਾਂ
ਸਰ, ਜੇ ਅਸੀਂ ਮਰੀਜ਼ਾਂ ਦਾ ਲੱਗ ਰਿਹਾ ਕਿ ਹੁਣ ਥੋੜ੍ਹਾ ਜਿਹਾ ਸਕੋਪ ਜਿਹੜਾ ਹੈਗਾ ਘਟਿਆ ਲੱਗਦਾ।
ਫਰਕ ਪਿਆ, ਘਟਿਆ ਲੱਗਦਾ।
ਹਾਂ ਹਾਂ
ਅਤੇ ਹੁਣ ਜਿੱਦਾਂ ਆਪਾਂ ਸਰ ਦੇਖੀਏ ਕਿ ਇੱਥੇ ਇੰਜੈਕਸ਼ਨ ਲਗਾਉਣ ਆਉਂਦੇ ਲੋਕੀ, ਕਿੱਦਾਂ ਦਾ ਰਿਸਪੌਂਸ ਤੁਹਾਡੇ ਨਾਲ, ਠੀਕ ਕੋਆਪਰੇਟਿਵ ਵਗੈਰਾ ਕਿੱਦਾਂ ਠੀਕ ਚੱਲਦਾ ਜੀ ਇਹਨਾਂ ਦਾ?
ਸਰ, ਪਤਾ ਕੀ ਹੈ ਕਿ ਸਾਡੇ ਕੋਲ ਡਾਟਾ ਆਪਰੇਟਰ ਇੱਕੋ ਹੀ ਹੈਗਾ ਅਤੇ ਸਾਨੂੰ ਥੋੜ੍ਹੀ ਰਜਿਸਟ੍ਰੇਸ਼ਨ ਕਰਨ 'ਚ ਪ੍ਰੋਬਲਮ ਆਉਂਦੀ ਹੈ ਅਤੇ ਅਸੀਂ ਰਜਿਸਟਰ ਕਰਕੇ ਹੀ ਉਹਨੂੰ ਅਸੀਂ ਵੈਕਸੀਨੇਸ਼ਨ ਦਿੰਦੇ ਹੈਗੇ ਕਿ ਇੱਦਾਂ ਨਾ ਹੋਵੇ ਕਿ ਉਹਦਾ ਸਰਟੀਫਿਕੇਟ ਇਸ਼ੂ ਨਾ ਹੋਵੇ।
ਅੱਛਾ ਜੀ, ਅੱਛਾ ਅੱਛਾ ਜੀ, ਅੱਛਾ।
ਸਾਨੂੰ ਪ੍ਰੋਪਰਲੀ ਪਹਿਲਾਂ ਰਜਿਸਟਰ ਕਰਨਾ ਪੈਂਦਾ, ਫਿਰ ਉਹਦਾ ਡਾਟਾ ਜਿਹੜਾ ਹੈ ਚੜਾਉਣਾ।
ਕਾਫੀ ਲੰਬਾ ਚੌੜਾ ਡਾਟਾ ਇੱਕ ਵਾਰੀ ਫੀਡ ਕਰਨਾ ਪੈਂਦਾ ਤੁਹਾਨੂੰ,
ਹਾਂਜੀ, ਪਹਿਲਾਂ ਇਹ ਰਜਿਸਟਰ ਕਰਨਾ ਪੈਂਦਾ ਅਤੇ ਉਸ ਤੋਂ ਬਾਅਦ ਅਸੀਂ ਵੈਕਸੀਨ ਕਰਦੇ ਹੈਗੇ।
ਸਟਾਫ ਦੀ ਕੁਛ ਕਮੀ ਦਿਖਦੀ ਇੱਥੇ ਜੀ ਕੁਛ?
ਸਰ, ਸਟਾਫ ਦੀ ਕਮੀ ਨਹੀਂ ਹੈ, ਥੋੜ੍ਹਾ ਜਿਹਾ ਪ੍ਰੋਬਲਮ ਆਉਂਦੀ ਹੈਗੀ ਹੈ ਤਾਂ ਫਿਰ ਅਸੀਂ ਮੈਨੇਜ ਤਾਂ ਕਰਦੇ ਹਾਂ ਕਿ ਗੌਰਮੈਂਟ ਕੋਲ ਇੰਪਲਾਈਜ਼ ਜਿਹੜੇ ਹੈਗੇ ਘੱਟ ਹੈਗੇ।
ਅਤੇ ਸਰ ਜਿੱਦਾਂ ਹੁਣ ਆਪਾਂ ਗੱਲ ਕਰੀਏ ਕਿ ਇੱਥੇ ਜੇ ਪਿੰਡ ਆਪਾਂ ਭਬਾਤ ਹੈਗਾ, ਇੱਥੇ ਮਾਸਕ ਵਗੈਰਾ ਜਿੱਦਾਂ ਲੋਕੀ ਗਾਈਡਲਾਈਨ ਪੂਰੀ ਪ੍ਰੋਪਰਲੀ ਕਰ ਰਹੇ ਆ ਜੀ ਤੁਹਾਡੇ ਹਿਸਾਬ ਨਾਲ?
ਹਾਂਜੀ ਸਰ, ਸਾਡੀ ਇਹੀ ਕੋਸ਼ਿਸ਼ ਹੈ ਕਿ ਸਾਰੇ ਮਾਸਕ ਲਗਾ ਕੇ ਆਉਣ ਅਤੇ ਸੋਸ਼ਲ ਡਿਸਟੈਂਸ ਮੇਨਟੇਨ ਰੱਖਣ, ਅਤੇ ਇਹੀ ਮੇਨ ਚੀਜ਼ ਹੈ ਕਿ ਇਸ ਬਿਮਾਰੀ ਤੋਂ ਬਚਿਆ ਜਾ ਸਕੇ।
ਇਹ ਸਨ ਸਾਡੇ ਨਾਲ ਡਾਕਟਰ ਮੋਹਨ ਸਿੰਘ ਜੀ। ਇਹਨਾਂ ਦਾ ਕਹਿਣਾ ਕਿ ਇੱਥੇ ਜਿਹੜਾ ਅੱਗੇ ਨਾਲੋਂ ਕੁਛ ਮਰੀਜ਼ ਜਿਹੜੇ ਹੈਗੇ ਘਟਣੇ ਕੁਛ ਚਾਲੂ ਹੋਏ ਆ। ਅਤੇ ਆਪਾਂ ਦੇਖਦੇ ਹਾਂ ਕਿ ਇੱਥੇ ਲੋਕਾਂ ਦੀ ਕਾਫੀ ਜਿਹੜਾ ਹੈਗਾ ਟੀਕਾ ਲਗਾਉਣ ਸੰਬੰਧੀ ਕਾਫੀ ਲੋਕਾਂ 'ਚ ਉਤਸ਼ਾਹ ਹੈਗਾ।
ਪਰ ਕਿਤੇ ਨਾ ਕਿਤੇ ਥੋੜ੍ਹੀ ਬਹੁਤੀ ਸਪਲਾਈ ਘੱਟ ਹੋਣ ਕਰਕੇ ਕਿਤੇ ਨਾ ਕਿਤੇ ਡਾਕਟਰ ਨੂੰ ਜਾਂ ਸਿਵਲ ਪ੍ਰਸ਼ਾਸਨ ਨੂੰ ਜਿਹੜੇ ਹੈਗੇ ਇਹਨਾਂ ਪ੍ਰਸ਼ਾਸਨ ਥੋੜ੍ਹੀ ਪ੍ਰੋਬਲਮ ਆ ਰਹੀ ਆ। ਆਪਾਂ ਤੁਹਾਨੂੰ ਥੋੜ੍ਹਾ ਕੁਛ ਆ ਹਾਲ ਦਿਖਾਉਣਾ ਚਾਹੁੰਦੇ ਅੰਦਰ ਦਾ। ਕਾਫੀ ਉਤਸ਼ਾਹ ਦੇ ਨਾਲ ਲੋਕੀ ਜਿਹੜੇ ਹੈਗੇ ਇੱਥੇ ਇੰਜੈਕਸ਼ਨ ਲਗਵਾਉਣ ਆਏ ਹੋਏ ਆ। ਪਿਛਲੇ ਕੁਛ ਦਿਨਾਂ ਤੋਂ ਜਿਹੜਾ ਹੈਗਾ ਸੀਗਾ ਵੈਕਸੀਨ ਨਾ ਮਿਲਣ ਕਰਕੇ ਇੱਥੇ ਕੁਛ ਪ੍ਰੋਬਲਮ ਆ ਰਹੀ ਸੀਗੀ, ਪਰ ਲੋਕਾਂ ਦੇ ਵਿੱਚ ਦੇਖਣ 'ਚ ਆਇਆ ਕਿ ਕੁਛ ਨਾ ਕੁਛ ਜਿਹੜੀ ਉਤਸ਼ਾਹ ਹੈਗਾ। ਇੱਥੇ ਰਜਿਸਟ੍ਰੇਸ਼ਨ ਹੋ ਰਹੀ ਹੈ। ਰਜਿਸਟ੍ਰੇਸ਼ਨ ਤੋਂ ਬਾਅਦ ਇਹ ਇੱਧਰ ਇੰਜੈਕਸ਼ਨ ਲਗਾਇਆ ਜਾਂਦਾ ਜੀ, ਇਹ ਇੰਜੈਕਸ਼ਨ ਇੱਧਰ ਲਗਾਏ ਜਾਂਦੇ ਆ। ਯਾਨੀ ਕਿ ਸਟਾਫ ਦੀ ਕਿਤੇ ਨਾ ਕਿਤੇ ਕਮੀ ਹੋਣ ਕਰਕੇ ਇਹਨਾਂ ਦੇ ਵਿੱਚ ਥੋੜ੍ਹਾ ਜਿਹਾ ਜਿਹੜਾ ਹੈਗਾ ਥੋੜ੍ਹੀ ਦੇਰੀ ਵੀ ਕਹਿ ਸਕਦੇ ਹਾਂ ਜਾਂ ਕੁਛ ਪ੍ਰਬੰਧ ਵੀ ਥੋੜ੍ਹੇ ਇੱਦਾਂ ਕਿਹਾ ਜਾ ਸਕਦਾ। ਇੱਥੇ ਕਾਫੀ ਮਾਤਰਾ ਦੇ ਵਿੱਚ ਜਿਹੜੇ ਪਿੰਡ ਵਾਸੀ ਆਏ ਹੋਏ ਆ। ਆਪਾਂ ਇਸ ਤੋਂ ਬਾਅਦ ਢਕੋਲੀ ਜਿਹੜਾ ਹੈਗਾ ਮੇਨ ਜਿਹੜਾ ਸੈਂਟਰ ਹੈਗਾ ਉੱਥੇ ਜਾਵਾਂਗੇ, ਉੱਥੇ ਦਾ ਹਾਲ ਚਾਲ ਦੇਖਾਂਗੇ। ਇਹ ਪਿੰਡ ਭਬਾਤ ਦੀ ਡਿਸਪੈਂਸਰੀ ਹੈ। ਇੱਥੇ ਇਹਨਾਂ ਦੇ ਡਾਕਟਰ ਸਾਹਿਬ ਦਾ ਕਹਿਣਾ ਕਿ ਕਰੀਬ ਰੋਜ਼ ਜਿਹੜੇ ਹੈਗੇ ਆ ਡੇਢ ਸੌ ਦੇ ਸੌ ਤੋਂ ਡੇਢ ਸੌ ਦੇ ਕਰੀਬ ਜਿਹੜੀ ਵੈਕਸੀਨ ਕੀਤੀ ਜਾਂਦੀ ਹੈ।